ਹਰੀ ਕ੍ਰਾਂਤੀ ਇੱਕ ਦਿਨ ਚ ਲਾਗੂ ਨਹੀਂ ਹੋਈ ਆ ਨੀਤੀਆਂ ਵੀ ਹੌਲੀ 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 ਛੋੜੇ ਦੇਖਦੇ ਦੇਖਦੇ ਛੋੜੇ ਦੇਖਦੇ ਦੇਖਦੇ ਛੋੜੇ ਰਸਮਾਂ ਤੇ ਰਿਵਾਜ ਖੋਲੇ ਛੋੜੇ ਦੇਖਦਿਆਂ ਦੇਖਦਿਆਂ ਛੋੜਾ ਭਾਈਚਾਰਾ ਖੋਲਿਆ ਛੋੜੇ ਦੇਖਦੇ ਦੇਖਦੇ ਛੋੜੇ ਉਹ ਹੱਥ ਹਥਿਆਰ ਖੇਤੀ ਕਰਨ ਵਾਲੇ ਸੰਦ ਸੰਦ ਨੀ ਦਾ ਸਾਰਾ ਖੋਲਿਆ ਛੋੜੇ ਦੇਖਦੇ ਦੇਖਦੇ ਪਾਣੀ ਚ ਜਾਹਿਰ ਹੋ ਗਿਆ ਸੋਡੇ ਦੇਖਦੇ ਦੇਖਦੇ ਸੋਡੇ ਨਾਚ ਚ ਜ਼ਹਿਰ ਹੋ ਗਿਆ ਸੋਡੇ ਸੁਣਦੇ ਸੁਣਦੇ ਤਿੰਨ ਤਿੰਨ ਲਾਸ਼ਾਂ ਦੇਖਦੇ ਦੇਖਦੇ ਤਿੰਨ ਤਿੰਨ ਲਾਸ਼ਾਂ ਘਰਾਂ ਚੋਂ ਉੱਠਣ ਲੱਗੀਆਂ ਆ ਸਾਰਾ ਨੀਤੀਆਂ ਦਾ ਸਿੱਟਾ ਹੈ ਬਾਈ ਇਹ ਉਸੇ ਕਰਕੇ ਆ ਤਿੰਨ ਕਾਨੂੰਨ ਲਿਆਂਦੇ ਨੇ ਐਂਡ ਉਸ ਵੇਲੇ ਲਿਆਉਣੇ ਜਦੋਂ ਚੋਣਾ ਸਿਰਤੇ ਨੇ ਅਸੀਂ ਜਿਹੜੇ ਸਨ ਬਿਸ਼ਪ ਪਰ ਸੰਸਥਾ ਦਾ ਡੰਡਾ ਇਹਨਾਂ ਦੇ ਉੱਤੇ ਬਹੁਤ ਮਜ਼ਬੂਤ ਹੈ ਇਹ ਉਹਨਾਂ ਦੀਆਂ ਨੀਤੀਆਂ ਨੂੰ ਲਾਗੂ ਕਰਕੇ ਜਿਹੜੀ ਪਿੱਛੇ ਹੋਈ ਹੈ ਆ 26 ਹੁਣ ਤੋਂ ਲੈ ਕੇ 29 ਤੱਕ ਆਬੂਧਮੀ ਦੇ ਵਿੱਚ ਵਿਸ਼ਵ ਪਰ ਸੰਸਥਾ ਦੀ ਮੀਟਿੰਗ ਹੋਈ ਹੈ ਉੱਥੇ ਇਹਨਾਂ ਨੂੰ ਤਾੜਿਆ ਵੀ ਜਿਹੜੀਆਂ ਨੀਤੀਆਂ 2013 ਚ ਲਾਗੂ ਕਰਨੀਆਂ ਸੀ ਤੁਸੀਂ ਤੁਸੀਂ ਹੁਣ ਤੱਕ ਲਾਗੂ ਕਰੀਆਂ ਕਿਉਂ ਨਹੀਂ ਸਾਨੂੰ ਕੀ ਅਧਿਕਾਰ ਹੈ ਕਿ ਤੁਸੀਂ ਜ਼ਮੀਨ ਅਨਾਜ ਖਰੀਦ ਕੇ ਗਦਾਮਾਂ ਦੇ ਢੇਰ ਲਾ ਰੱਖੇ ਨੇ ਇਹ ਤਾਂ ਹੁਣ ਆਪਾਂ ਇਹ ਕਹਿ ਸਕਦੇ ਆ ਵੀ ਇਹ ਹੈ ਭਾਈ ਕਿਸਾਨਾਂ ਦਾ ਮਸਲਾ ਕਿਉਂਕਿ ਜ਼ਮੀਨਾਂ ਜਾਣ ਗਈਆਂ ਪਰ ਕੱਲੇ ਕਿਸਾਨਾਂ ਦਾ ਤਾਂ ਹੈ ਨਹੀਂ ਇਹ ਹੁਣ ਮੋਦੀ ਸਾਹਿਬ ਇਹ ਗੱਲ ਕਹਿੰਦਾ ਹੈ ਵੀ 2025 ਤੱਕ 80 ਕਰੋੜ ਲੋਕਾਂ ਨੂੰ ਕਹਿੰਦਾ ਮੈਂ ਅਨਾਜ ਫਰੀ ਦੇਣ ਦੀ ਸਹੂਲਤ ਜਾਰੀ ਰੱਖੂਗਾ ਅਨਾਜ ਫਰੀ ਕਿੱਥੋਂ ਦੇਊਗਾ ਭਾਈ ਸਰਕਾਰੀ ਇਕਦਮਾਂ ਚੋਂ ਜੇ ਸਰਕਾਰੀ ਗਦਾਮ ਨਾ ਹੋਏ ਜੇ ਸਰਕਾਰੀ ਖਰੀਦ ਨਾ ਹੋਈ ਜੇ ਸਰਕਾਰੀ ਮੰਡੀਆਂ ਨਾ ਹੋਈਆਂ ਤਾਂ ਅਨਾਜ ਕਿੱਥੋਂ ਹੋਊਗਾ ਇਹ ਇਸ ਕਰਕੇ ਇਹ ਪੁੱਗਣਾ ਨਹੀਂ ਨਾ ਅਨਾਜ ਦੇਣਾ ਨਾ ਅਨਾਜ ਲੈਣਾ ਇਸ ਕਰਕੇ ਇਹ ਕਾਨੂੰਨ ਸੋਨੂੰ ਕੱਲਿਆਂ ਨੂੰ ਨਹੀਂ ਮਾਰ ਦੇ ਜਿਹੜੇ 80 ਕਰੋੜ ਲੋਕ ਜਿਨ੍ਹਾਂ ਨੂੰ ਫਰੀ ਅਨਾਜ ਮਿਲ ਰਿਹਾ ਹੈ ਭਾਰਤ 'ਚ ਇਸ ਸਹੂਲਤ ਉਹਨਾਂ ਨੂੰ ਦਿੱਤੀ ਨਹੀਂ ਜਾਨੀ ਜੇ ਇਹ ਕਾਨੂੰਨ ਸਰਕਾਰੀ ਅੰਪੰਡਾਰ ਅਨਾਜ ਦੇ ਪ੍ਰਾਈਵੇਟਾਂ ਦੇ ਹਵਾਲੇ ਹੋ ਗਏ ਇਸ ਕਰਕੇ ਇਹ ਖਤਰਨਾਕ ਹੈ ਸਮਾਜ ਦੇ ਕੱਲੇ ਕਿਸਾਨਾਂ ਵਾਸਤੇ ਖਤਰਨਾਕ ਨਹੀਂ ਇਹ ਉਸ ਬਹੁਤ ਵੱਡਾ ਹਿੱਸਾ ਜਿਹੜਾ ਫੂਡ ਨਾਲ ਤੇ ਅੰਨ ਨਾਲ ਜੁੜਿਆ ਹੋਇਆ ਹੈ ਜਿਹੜਾ ਅਨਾਜ ਖਾਂਦਾ ਹੈ ਇਹ ਉਹਨਾਂ ਨਾਲ ਜੁੜਿਆ ਹੋਇਆ ਹੈ ਹੁਣ ਜੇ ਵਿਰੋਧ ਨਹੀਂ ਉਠਿਆ ਇਸ ਕਰਕੇ ਨਹੀਂ ਉਠਿਆ ਕਿਉਂਕਿ ਜਿੱਦਾਂ ਸਦੇ ਹਰਿਆਣੇ ਤੇ ਬਾਡਰ ਤੇ ਤੇ ਸੰਭੂ ਬਾਡਰ ਤੇ ਬੈਠੀਆਂ ਹੋਈਆਂ ਜਥੇਬੰਦੀਆਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਿਆ ਵੀ ਕਿੰਡੀ ਗੱਲ ਵਾਪਰ ਗਈ ਬਈ ਅੱਜ ਤੱਕ ਤਾਂ ਸਾਡੀਆਂ ਕਿਸਾਨ ਜਥੇਬੰਦੀਆਂ 8 ਤਰੀਕ ਨੂੰ ਮੋਰਚਾ ਲਾਉਣ ਦੀ ਗੱਲ ਕਰਦੀਆਂ ਨੇ ਆਪਾਂ ਤਾਂ ਪਰਸੋ ਇਹ ਗੱਲ ਸਮਾਰ ਕੇ ਖੋਖੀ ਪੜੀ ਤੇ ਅੱਜ ਆਪਾਂ ਦਾ ਸ਼ੜਕਾਂ ਤੇ ਆ ਗਏ ਹ ਕਿਉਂਕਿ ਬਹੁਤ ਵੱਡੀ ਗੱਲ ਵਾਪਰਨ ਵਾਲੀ ਆ ਇਸ ਕਰਕੇ ਚੋਸਤਰਾਣਾ ਚਾਹੀਦਾ ਸचेत ਹੋ ਜਾਓ ਜੀ ਖਾਤਰ ਹੋਰ ਪੜ੍ਹ ਕੇ ਤੁਹਾਨੂੰ ਮਟੀਰੀਅਲ ਭੇਜਾਂਗੇ ਵੀ ਇਹ ਕੀ ਕੁਸ਼ ਹੈ ਆ ਜਿਹੜੇ 29 ਨੋ ਕੁਸ ਘਰਾਣੇ ਨੇ ਸ਼ਾਇਦ ਨੋ ਕੰਪਨੀਆਂ ਨੇ ਵੱਡੇ ਤਣਾੜਾ ਨੂੰ ਜਿਹੜੀਆਂ ਇਹ ਕੰਟੈਕਟ ਦਿੱਤੇ ਨੇ ਜਿਹਦੇ ਚ ਅਡਾਨੀ ਦੇ ਖਾਸੇ ਇੱਕ ਨਾਮ ਨੇ ਸ਼ੀ ਲੋਕ ਨਾਮ ਜਿਹਦੇ ਚ ਸਮਰੂਰ ਦੇ ਵਿੱਚ ਵੀ ਹੈਗਾ 1.5 ਲੱਖ ਟਨ ਮੀਟਰ ਟਨਾਂ ਦਾ ਸਾਹਮਣ ਦਾ ਨੋਗਦਾਂਮਾਂ ਦੇ ਵਿੱਚ ਆਇਆ ਕਾਫੀ ਲੇਖਾ ਜੋਖਾ ਜਿਵੇਂ ਜਵਾਨਾਂ ਦੇ ਵਿੱਚ ਖਬਰ ਲੱਗੀ ਹੈ ਇਹਦਾ ਲੱਭ ਲਈ ਆਪਾਂ ਮਟੀਰੀਅਲ ਹੋਰ ਥੋੜੇ ਦਾ ਪੜਤਾਲ ਕਰਕੇ ਉਹ ਲਿਖਤ ਪਹਟਾਵਾਂਗੇ ਤੁਹਾਡੇ ਕੋਲੇ ਇਸ ਕਰਕੇ ਫੌਰੀ ਐਕਸ਼ਨ ਜਿਹੜਾ ਅੱਜ ਆਪਾਂ ਦੇਣਾ ਆ ਆਪਾਂ ਤੈਅ ਕੀਤਾ ਸੀ ਵੀ ਆਪ ਦੇ ਐਮ.ਐਲ.ਏ ਮੰਤਰੀਆਂ ਨੂੰ ਇਹ ਚੇਤਾਵਨੀ ਪੱਤਰ ਦੇਵਾਂਗੇ ਵੀ ਵੱਡਾ ਕੁਝ ਵਾਪਰਨ ਜਾ ਰਿਹਾ ਹੈ ਇਹਦੇ ਤੇ ਚੌਕਸ ਹੋ ਤੇ ਇਹਦੇ ਵਿਚਾਰੋ ਉਹ ਅੱਜ ਮੰਗ ਪੱਤਰ ਆਪਾਂ ਸਾਰੇ ਪੰਜਾਬ ਦੇ ਮੰਤਰੀਆਂ ਨੂੰ ਦੇ ਰਹੇ ਹਾਂ ਇਧਰ ਇਹਨਾਂ ਦਾ ਡਾਕਟਰ ਬਲਬੀਰ ਸਿੰਘ ਨਾਲ ਉਹਨਾਂ ਦਾ ਕੋਈ ਜੇ ਨੁਮਾਇੰਦਾ ਇੱਥੇ ਆਇਆ ਹੈ ਉਧਰੋਂ ਉਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਮੰਗ ਪੱਤਰ ਵਾਲੀ ਕਾਰਵਾਈ ਦੇ ਕੇ ਚਲੋ ਅਗਲਾ ਪ੍ਰੋਗਰਾਮ ਸੁਣਨਾ ਆਪਾਂ ਫੇਰ ਦੇਵਾਂਗੇ ਉਂ ਸੋਡੇ ਧਿਆਨ ਚ ਆ ਗਿਆ ਹੋਣਾ ਵੀ 8 ਮਾਰਚ ਦਾ ਪ੍ਰੋਗਰਾਮ ਆਪਣਾ ਚੰਡੀਗੜ੍ਹ ਹੈ ਅਪ੍ਰੈਲ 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 ਦਾ ਤੇ ਉਹਦੀ ਤਿਆਰੀ ਕਰ ਲਿਓ ਹੁਣ ਤੋਂ ਕਿਉਂਕਿ ਐ ਤਾਂ ਤੁਸੀਂ ਰੋਜ਼ ਹੀ ਮੈਦਾਨ 'ਚ ਰਹਿੰਦੇ ਹੋ ਤੁਹਾਨੂੰ ਲੱਗਦਾ ਹੋਣਾ ਵੀ ਭਾਈ ਇਹ ਤਾਂ ਅ ਦਿੱਲੀ ਵਾਲਾ ਪ੍ਰੋਗਰਾਮ ਕਰਕੇ ਤਾਂ ਆਏ ਸੀਗਾ ਵੀ ਹੁਣ ਤਾਂ ਪ੍ਰੋਗਰਾਮ ਕੋਈ ਆਉਣਾ ਨਹੀਂ ਇਹ ਤਾਂ ਐ ਨਹੀਂ ਪਤਾ 8 ਅਪ੍ਰੈਲ ਤੋਂ ਬਾਅਦ ਫਿਰ ਵੀ ਕੋਈ ਆ ਜੇ ਤਿਆਰ ਰਹੋ ਬੱਸਾਂ ਭਰ ਕੇ ਜਾਣਾ ਮਾਈਆਂ ਦੀ ਗਿਰਤੀ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ ਬਾਕੀ ਜੇ ਕੋਈ ਨਵੀਂ ਗੱਲ ਹੋਈ ਤੁਹਾਨੂੰ ਦੱਸਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਜਾਣ ਵਾਸਤੇ ਸਾਡੀਆਂ ਰੋੜਾਂ ਕਿੱਥੋਂ ਪੂਰੀਆਂ ਹੋਣਗੀਆਂ ਬਾਈ ਜਿਆਦਾ ਬੱਚਿਆਂ ਦਾ ਰਜਗਾਰ ਹੁੰਦਾ ਹੈ ਜਾ ਖੇਤੀ ਦੀ ਅਗਦਨ ਹੁੰਦੀ ਐ ਜੇ ਦੋਨੇ ਨਾ ਰਹੀਆਂ ਫਿਰ ਜ਼ਮੀਨਾਂ ਵੇਚਾਂਗੇ ਹੁਣ ਹੀ ਕਹਿਣ ਲੱਗੇ ਆਪਾਂ ਤਾਂ ਵੀ ਸਾਰੇ ਪਿੰਡਾਂ ਦੇ ਪਿੰਡ ਵਕਿਊ ਐ ਫਿਰ ਜਿਹੜੇ ਤੁਸੀਂ ਕਹਿ ਲਿਆ ਵੀ ਮੇਰੇ ਕੋਲ ਤਾਂ 40 ਕਿੱਲੇ ਨੇ ਮੇਰੇ ਮੁੰਡੇ ਤਾਂ ਮੁੱਕਦੇ ਨਹੀਂ ਇਹ ਵੀ ਜਾਣਗੇ ਜੇ 80% ਲੋਕਾਂ ਨੇ ਆਪ ਜ਼ਮੀਨਾਂ ਵੇਚਤੀਆਂ ਤਾ 20%ਾਂ ਤੋਂ ਜ਼ਬਰਦਸਤੀ ਖੋਹ ਲੈਣਗੇ ਜੇ ਇਹ ਭੜੇਖਾ ਹੋਵੇ ਨਾ ਕਿਸੇ ਨੂੰ ਵੀ ਮੇਰੇ ਕੋਲ ਤਾਂ ਕਈ ਪੀੜੀਆਂ ਤੋਂ ਕੱਲਾ-ਕੱਲਾ ਮੁੰਡਾ ਹੀ ਤੁਰਿਆ ਆਉਂਦਾ ਐ ਇੰਨੀ ਜਮੀਨ ਰहूं ਮੈਂ ਤਾਂ ਭੁੱਖਾ ਮਰਦੇ ਨਹੀਂ ਇਹ ਕੱਢ ਦਿਓ ਭੜੇਖਾ ਜਦੋਂ 80% ਲੋਕ ਜ਼ਮੀਨਾਂ ਵੇਚ ਗਏ 20%ਾਂ ਤਾਂ ਰਾਤੋਂ-ਰਾਤ ਮਾਲਕੀ ਖੋਲਣਗੇ ਉਹ ਰਾਤੋਂ ਰਾਤ ਕਿਉਂਕਿ 80% ਤਾਂ ਲੜਨ ਲਈ ਵਾਸਤੇ ਤਿਆਰੀ ਨਹੀਂ ਰਹਿਣੇ ਜ਼ਮੀਨਾਂ ਉਹਨਾਂ ਦੀ ਉਹ ਵੀ ਚਰੀਆਂ ਗਈਆਂ 20% ਨੂੰ ਤੁਸੀਂ ਐਸ ਪ੍ਰਸਤੀ ਲੋਕ ਹੋ ਉਹਨਾਂ ਨੇ ਤਾਂ ਸੜਕਾਂ ਤੇ ਆਉਣਾ ਹੀ ਨਹੀਂ ਉਹਨਾਂ ਨੇ ਤਾਂ ਮਰਨ ਦਾ ਫੈਸਲਾ ਹੀ ਨਹੀਂ ਕਰਨਾ ਹੁਣੀ ਦੇਖ ਲਓ ਤੁਹਾਡੇ ਚ 40 ਕਿਲੇ ਵਾਲੇ ਕਿੰਨੇ ਬੈਠੇ ਐ ਇਸ ਕਰਕੇ ਇਹ ਸਾਰੀ ਦੀ ਸਾਰੀ ਜ਼ਮੀਨ ਤੇ ਉਹਨਾਂ ਨੇ ਕਬਜ਼ਾ ਕਰ ਲਿਆ ਜਦੋਂ ਉਹ ਲਾਂਝਮੀਨ ਤੇ ਕਬਜ਼ਾ ਹੋ ਗਿਆ ਦੇਖੋ ਜਿਹੜੀਆਂ ਗੱਲਾਂ ਮੈਂ ਕਹਿ ਰਿਹਾ ਇਹ ਇਹ ਦੀ ਵੀ ਸੰਭਵ ਨਹੀਂ ਹੁਣੀ ਹੋ ਜਾਣਗੀਆਂ ਪਹਿਲਾਂ ਮੈਂ ਬਿਮਾਰੀ ਦੱਸਦਾ ਵੀ ਖਤਰਨਾਕ ਕਿੰਨੀ ਐ ਫਰਜ਼ ਕਰ ਲੋ ਉਹ ਆਪਦੀ ਜ਼ਮੀਨ ਦੀ ਪੰਜਾਬ ਦੀ ਸਾਰੀ ਜ਼ਮੀਨ ਤੇ ਕਬਜ਼ਾ ਕਾਰਪੋਰੇਟ ਦਾ ਹੋ ਗਿਆ ਫਿਰ ਜਿਹੜੇ ਹੁਣ ਪਿੱਛੇ ਨਾਰੇ ਵੱਜਦੇ ਹੁੰਦੇ ਸੀ ਟਰੈਕਟਰ ਵੇਚ ਦੋ ਟਰਾਲੀ ਵੇਚ ਦੋ ਹਲ ਵੇਚ ਦਿਓ ਕਰਜ਼ਾ ਲਾ ਕੇ ਵਿਹਲੇ ਹੋ ਜਾਓ ਆਬ ਦੇ ਖੇਤਾਂ 'ਚ ਦਿਹਾੜੀ ਕਰੋ ਭੈਣ ਕਾਜਰਾ ਧੋਦਿਆ ਕਰੂ ਤੁਸੀਂ ਸਗਮਲ ਪੱਟਦਿਆ ਕਰਿਓ ਤੁਸੀਂ ਸਪਰੇਅ ਕਰਦਿਆ ਕਰਿਓ ਹਫਤੇ ਬਾਅਦ ਦੋਨੇ ਤਨਖਾਹ ਲੈ ਲਿਆ ਕਰੋ ਦੋਨੇ ਜੀ ਸਾਈਕਲ ਤੇ ਜਾਇਆ ਕਰੋ ਵਰਦੀ ਕੰਪਨੀ ਦੀ ਸਾਬਣ ਕੰਪਨੀ ਦੀ ਉਥੇ ਜਾ ਕੇ ਪਾ ਲਈ ਚਿੱਟੇ ਕੱਪੜੇ ਪੈਟ ਪਹਿਨੇ ਸਾਈਕਲ ਤੇ ਆ ਕੇ ਮौज ਨਾਲ ਭੈਣ ਜੀ ਨੇ ਆਪਣੇ ਪੈਸੇ ਗਿਣ ਲੇ ਤੇ ਘਰ ਵਾਲੇ ਨੇ ਆਪਣੇ ਪੈਸੇ ਗਿਣ ਲੇ 7 ਦਿਨਾਂ ਬਾਅਦ ਮੁੰਡੇ ਆਪਦੇ ਆਪਦੇ ਗਿਣ ਲਿਆ ਕਰਨਗੇ ਹੈ ਮौज ਨਾ ਬਾਣੀਏ ਨੇ ਆਉਣਾ ਨਾ ਕਿਸੇ ਬੈਂਕ ਵਾਲੇ ਨੇ ਆਉਣਾ ਨਾ ਕੁਰਤੀ ਹੋਣੀ ਨਾ ਜ਼ਮੀਨ ਦੀ ਕਾਹਦਾ ਫਿਰ ਫਿਕਰ ਫੱਕੀ ਸਾਲਾ ਕੋਈ ਐ ਤਾਂ ਲੱਗਦਾ ਵੀ ਬਹੁਤ ਵਧੀਆ ਜੀਵਨ ਨੇ ਪਰ ਇਹ ਹੋਣਾ ਨਹੀਂ ਪਹਿਲੀ ਗੱਲ ਰਜਗਾਰ ਮਿਲੂਗਾ ਕਿੱਥੇ ਖੇਤਾਂ 'ਚ ਖੇਤਾਂ 'ਚ ਤਾਂ ਪਹਿਲੀ ਮਸ਼ੀਨਰੀ ਨੇ ਮੈਂ ਮਜ਼ਦੂਰ ਬਾਹਰ ਖੜੇ ਖੜੇ ਨੇ ਮੰਡੀਆਂ ਲੱਗਦੀਆਂ ਨੇ ਫਿਰ ਇਹ ਮੰਡੀਆਂ ਵੱਡੀਆਂ ਹੋ ਜਾਣਗੀਆਂ ਬਸ ਜਿਹੜੀਆਂ ਮੰਡੀਆਂ ਮਜ਼ਦੂਰਾਂ ਦੀਆਂ ਹੁਣ ਤਣੂ ਛੋਟੀਆਂ ਛੋਟੀਆਂ ਟੁਕੜੀਆਂ ਚ ਦੇਖਦੀਆਂ ਨੇ ਫਿਰ ਇਹ ਸੈਂਕੜੇ ਗਿੰਦੇ ਤੇਜ ਹੋਇਆ ਕਰਨਗੀਆਂ ਫਿਰ ਰਾਜ ਨੂੰ ਚਾਹ ਜੇ ਲੱਗੂਗਾ ਵੀ ਸਬਜ਼ੀ ਹੈ ਕਾਦੀ ਭੁੱਖ ਤਾਂ ਲੱਗੀ ਆ ਗੋਭੀ ਹੈ ਇਹ ਨਹੀਂ ਮੈਂ ਖਾਣੀ ਮਟਰ ਪਨੀਰ ਲਿਆ ਕਿਉਂਕਿ ਰਾਜ ਨੂੰ ਚਾਜ ਨੇ ਪਿਆਰ ਕੇ ਹੈ ਕਰਨਗੇ ਵੀ ਤੁਹਾਡੇ ਚ ਕੋਈ ਪੜਿਆ ਲਿਖਿਆ ਮੁੰਡਾ ਹੈਗਾ ਵੀ ਇਹ ਕਿੰਨੇ ਨੇ ਬਈ 21 21 ਸਾਲ ਦੇ ਕਿੰਨੇ ਨੇ 25 25 ਦੇ ਕਿੰਨੇ ਨੇ ਉਹ ਸਾਰੇ ਆ ਜਾਓ ਬਾਕੀ ਆ ਸਾਰੇ ਬੁੱਢੇ ਖੂੜੀ ਵਾਲੇ ਜਾਓ ਛੋਟੀਆਂ ਆਏ ਨੇ ਲਾਮੀ ਹੋਇਆ ਕਰੋ ਐ ਛੋਟੀ ਬੋਲੀ ਫਿਰ ਅਨ੍ਹਾਜ ਉਹਨਾਂ ਕੋਲੇ ਹੋਊਗਾ ਦੁੱਧ ਉਹਨਾਂ ਕੋਲੇ ਹੋਊ ਸਬਜ਼ੀਆਂ ਉਹਨਾਂ ਕੋਲੇ ਹੋਣਗੀਆਂ ਸਾਗ ਉਹਨਾਂ ਕੋਲੇ ਹੋਊਗਾ ਕੱਪੜੇ ਉਹਨਾਂ ਕੋਲੇ ਹੋਣਗੇ ਕਿਆ ਕੁੜਦਾ ਸਾਨੂੰ ਨਾਲ ਕੋਲੇ ਹੋਊਗਾ ਜਿੰਨਾ ਜ਼ਿੰਦਗੀ ਵਾਸਤੇ ਚੀਜ਼ਾਂ ਵਰਤਦੀਆਂ ਨੇ ਪਾਣੀ ਤਾਂ ਨਹੀਂ ਸਾਰਾ ਉਹਨਾਂ ਕੋਲੇ ਹੋਊਗਾ ਇਹ ਪੈਸਿਆਂ ਦਾ ਮਿਲੂਗਾ ਪੈਸੇ ਮਣਨਗੇ ਰਜਗਾਰ ਨਾਲ ਰਜਗਾਰ ਮਿਲੂਗਾ ਕਾਰਪੋਰੇਟ ਕੋਲ ਪਸੰਦਾ ਇਹ ਜ਼ਿੰਦਗੀ ਨਾ ਆਟਾ ਦਾ ਢੋਲ ਨਹੀਂ ਮਣਨਗੇ ਘਰਾਂ ਚ ਮੱਝਾਂ ਨਹੀਂ ਖੜੀਆਂ ਮਿਲਣਗੀਆਂ ਸਭ ਮੱਝਾਂ ਮੱਝਾਂ ਬਾਹਰ ਉਸੇ ਦਿਨ ਤੋਂ ਮੱਝਾਂ ਬਾਹਰ ਪੱਠੇ ਨਹੀਂ ਹੋਣੇ ਮਦਾਂ ਕਿੱਥੋਂ ਹੋਣ ਗਿਆ ਕੱਲੀ ਕੱਲੀ ਚੀਜ਼ ਮੁੱਲ ਮਿਲਿਆ ਫਿਰ ਜੇ ਮੁੰਡਾ ਕਮਾ ਕੇ ਲੈ ਆਵੇ ਜੋਗਾ ਰੋਟੀ ਜੋਗਾ ਫਿਰ ਹੋ ਸਕਦਾ ਆਪਦੇ ਬਾਪ ਨੂੰ ਕਹੇ ਵੀ ਤੂੰ ਆਪਦੀ ਖਾ ਕਮਾ ਖਾ ਮੇਰੇ ਕੋਲ ਤਾਂ ਮੇਰੇ ਜੋਗੀ ਹੈ ਪਹਿਲੀ ਗੱਲ ਤਾਂ ਸਾਡੀ ਇਹ ਬਰਸਤ ਇਹ ਗੱਲ ਜਰ ਨਹੀਂ ਸਕਦਾ ਆਹ ਬਰਸਤਾਂ ਆਪਣੇ ਘਰੇ ਕਿਸੇ ਘਰ ਦੇ ਜੀ ਨੂੰ ਭੁੱਖਾ ਝਰ ਲਵੇ ਤੇ ਉਹਨੂੰ ਭੁੱਖੇ ਨੂੰ ਛੱਡ ਕੇ ਆਪ ਰੋਟੀ ਖਾ ਕੇ ਢਿੱਡ ਭਰ ਕੇ ਪਰ ਕੇ ਸੌਂ ਜਾਵੇ ਇਹ ਸਾਡੇ ਖੂਨ ਦੇ ਵਿੱਚ ਲਿਖਿਆ ਨਹੀਂ ਹੋਇਆ ਨਾ ਸਤੋ ਇਹ ਬਰਦਾਸ਼ਤ ਹੋਣਾ ਨਹੀਂ ਜੀ ਜ਼ਿੰਦਗੀ ਦੇਖੀ ਜਾ ਸਕਦੀ ਹੈ ਤੇ ਨਾ ਹੀ ਜੀ ਜ਼ਿੰਦਗੀ ਜਿਉਈ ਜਾ ਸਕਦੀ ਆ ਤਾਂ ਇਹ ਕਰਨਾ ਚਾਹੁੰਦੇ ਨੇ ਤੇ ਅਸੀਂ ਇਹ ਹੋਣ ਨਹੀਂ ਦੇਣਾ ਫਿਰ ਚੁੱਪ ਕਰਕੇ ਬੈਠੇ ਰਹਿਣ ਨਾਲ ਗੱਲ ਕਿਵੇਂ ਬਣੂਗਾ ਜੀ ਸਾਡੇ ਹੈਰਾਨੀ ਦੀ ਗੱਲ ਤਾਂ ਇਹ ਹੈ ਵੀ ਸਾਡੇ ਸਾਥੀਆਂ ਨੂੰ ਇਹ ਗੱਲ ਦਾ ਪਤਾ ਨਹੀਂ ਲੱਗ ਰਿਹਾ ਵੀ ਆ 26 ਮੰਡੀਆਂ ਬੰਦ ਹੋਣ ਨਾਲ ਕੀ ਹੋ ਗਿਆ ਜਿਹੜੇ ਸਾਡੇ ਸਾਥੀ ਸਰਕਾਰ ਚ ਨੇ ਉਹਨਾਂ ਨੂੰ ਨਹੀਂ ਪਤਾ ਹੋ ਲੱਗ ਰਿਹਾ ਵੀ ਇਹ ਤਾਂ ਕਾਨੂੰਨ ਲਾਗੂ ਹੋਗਾ ਜਿਹੜੇ ਪਹਿਲਾਂ ਸਬੂਤ ਦੀਨੇ ਵਾਪਸ ਲਈ ਸੀ ਤੁਸੀਂ ਕਿਉਂ ਦਾਬ ਬੰਨ ਰਹੇ ਹੋ ਇਹ ਅੱਜ ਜੇ ਸਾਡੇ ਤੇ ਅਟੈਕ ਆਇਆ ਤਾਂ ਸੁਣੂ ਵੀ ਨਹੀਂ ਛੱਡਣਾ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਇਸ ਕਰਕੇ ਲੜਾਈ ਬਹੁਤ ਵੱਡੀ ਹੈ ਇੱਕ ਅਧਿਕਾਰੀ ਨੇ ਫੋਨ ਆਇਆ ਸੀਨੀਅਰ ਅਧਿਕਾਰੀ ਦਾ ਫੋਨ ਸੀ ਮੈਨੂੰ ਕਨੈਪਰ ਪ੍ਰਧਾਨ ਜੀ ਇਹ ਕੀ ਹੋ ਗਿਆ ਤਾਂ ਗੱਲ ਹੀ ਕੋਈ ਐਡੀ ਨਹੀਂ ਮੰਡੀਆਂ ਨੇ ਮੰਡੀਆਂ ਚਲਾ ਦਾਂਗੇ ਬਸ ਖਰੀਦ ਸਾਰੇ ਹੋਊਗੀ ਇਹ ਤਾਂ ਕੋਈ ਗੱਲ ਹੀ ਨਹੀਂ ਹੈ ਜੀ ਐਡੀ ਹੁਣ ਕੌਣ ਸਾਰੇ ਦੱਸੇ ਉਹਨੂੰ ਵੀ ਗੱਲ ਕਿੱਡੀ ਹੈ ਜਦੋਂ ਮੈਂ ਫੋੜਿਆ ਫੋਨ ਤੇ ਸੰਕੇਤ ਦਿੱਤਾ ਕਹਿੰਦਾ ਇਹ ਤਾਂ ਗੱਲ ਖਾਸੀ ਵੱਡੀਆਂ ਬਹਿ ਕੇ ਕਰਨ ਵਾਲੀ ਹੈ ਅਸੀਂ ਵੀ ਕਹਿੰਦੇ ਆ ਵੀ ਬਹਿ ਕੇ ਕਰਨ ਵਾਲੀ ਹੈ ਬਈ ਇਹ ਗੱਲ ਨਿੱਕੀ ਨਹੀਂ ਹੈ ਇਹ ਵੱਡੀ ਗੱਲ ਐ ਨੀਤੀ ਦੀ ਗੱਲ ਐ ਪਾਲਸੀ ਦੀ ਗੱਲ ਐ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਐਵੇਂ ਨਹੀਂ ਕੱਢੀਆਂ ਜਾ ਰਹੀਆਂ ਇਹ ਉਹਨੀਆਂ ਨਹੀਂ ਹੋਊ ਐ ਜਿਵੇਂ ਅੰਗਰੇਜ਼ਾਂ ਨੇ ਰੇਲਾਂ ਕੱਢੀਆਂ ਸੀ ਬੰਦਰਗਾਹਾਂ ਤੱਕ ਜਾਂਦੀਆਂ ਨੇ ਸੜਕਾਂ ਸਾਰੀਆਂ ਭਾਰਤ ਮਾਲਾ ਦੀਆਂ ਇੱਧਰ ਦਾ ਮਾਲ ਢੋ ਕੇ ਕੰਪਨੀਆਂ ਨੇ ਉਧਰ ਉਥੋਂ ਮਾਲ ਲਿਆ ਕੇ ਇੱਧਰ ਵੇਚਣਾ ਇੱਕ ਖਰੀਦਣ ਦਾ ਤੇ ਵੇਚਣ ਦਾ ਧੰਦਾ ਇੱਥੋਂ ਕਰਨਾ ਐ ਐਗਰੀਕਲਚਰ ਦੇ ਵਿੱਚੋਂ ਜਿਹੜੇ ਹੁਣ ਲੰਗਰ ਲੱਗਦੇ ਨੇ ਨਾ ਭਾਈ ਲੰਗਰ ਜ਼ਮੀਨਾਂ ਦੇ ਸਿਰ ਤੇ ਲੱਗਦੇ ਨੇ ਜਿਹੜੇ ਤੁਸੀਂ ਹੁਣ ਕਹਿ ਦਿੰਦੇ ਹੋ ਵੀ ਕਿਸੇ ਦੁਨੀਆ ਦੇ ਕਿਸੇ ਖਿੱਤੇ ਦੇ ਵਿੱਚ ਜੇ ਪਚਾੜ ਆ ਗਿਆ ਹਫਤ ਪੈ ਗਈ ਭੁੱਖੇ ਮਰਦੇ ਲੋਕ ਨੇ ਤਾਂ ਉਹਨਾਂ ਨੂੰ ਮੌਕੇ ਤੇ ਜੇ ਮਦਦ ਕਰਦੇ ਤੁਸੀਂ ਜ਼ਮੀਨਾਂ ਦੇ ਸਿਰ ਤੇ ਕਰਦੇ ਹੋ ਛੋਟੀ ਬਚੀ ਹੋਈ ਵਿਰਾਸਤ ਦੇ ਸਿਰ ਤੇ ਕਰਦੇ ਹਾਂ ਇਸ ਕਰਕੇ ਜਿਹੜੀ ਆ ਜਿੰਦਗੀ ਹੈ ਚਲਾ ਗਿਆ ਸਾਰਾ ਕੁਝ ਆਪਣੇ ਕੋਲੋਂ ਸਾਡੇ ਰਸਮ ਰਿਵਾਜ ਚਲੇ ਗਏ ਸਾਡਾ ਭਾਈਚਾਰਾ ਖੋលਿਆ ਸਾਡੀਆਂ ਕੁਦਰਤੀ ਜਿਹੜੀਆਂ ਚੀਜ਼ਾਂ ਸੀ ਕੁਝ ਸਰੋਤੋਂ ਖੋਲੇ ਪਾਣੀ ਗੰਦਾ ਹੋ ਗਿਆ ਜ਼ਹਿਰ ਹੋ ਗਈ ਬਿਮਾਰੀਆਂ ਆ ਗਈਆਂ ਬੇਰਜ਼ਗਾਰੀ ਹੋ ਗਈ ਗਲਗਲ ਕਰਜ਼ਾ ਹੋ ਗਿਆ ਪਰ ਸਾਡਾ ਬੇਸ ਬਚਿਆ ਹੋਇਆ ਹੈ ਜ਼ਮੀਨ ਜਦੋਂ ਇਹ ਗਈ ਸਮਝੋ ਪੈਰ ਓਖੜ ਗਏ ਪੈਰ ਲੱਗਣੇ ਨਹੀਂ ਬਾਈ ਜਿੱਥੇ ਮਰਜੀ ਫਰੀ ਜਾਓ ਅੱਜ ਜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਤੁਹਾਡੇ ਬੱਚੇ ਐ ਮਿੱਟੀ ਦੇ ਨਾਲ ਜੁੜੇ ਹੋਏ ਨੇ ਉਹ ਜੇ ਅੱਜ ਉਹਨਾਂ ਨੂੰ ਕੋਈ ਸੰਕਟ ਆਉਂਦਾ ਇੱਥੇ ਮਿੱਟੀ ਚੋਂ ਆਵਾਜ਼ ਉੱਠਦੀ ਹੈ ਜੇ ਇੱਥੇ ਕੋਈ ਬਦਰੋਹ ਹੁੰਦਾ ਉਧਰੋਂ ਆਵਾਜ਼ ਉੱਠਦੀ ਹੈ ਲੜਨ ਦਾ ਮਾਦਾਨਾ ਖਤਮ ਕਰ ਲਿਓ ਮੇ ਲੀ ਛੋੜੀ ਐ ਨਹੀਂ ਮੁੜੂਗੀ ਜਿਵੇਂ ਹੁਣ ਲਾ ਕੇ ਮੁੜੇ ਹੁੰਦੀ ਐ ਫੇਰ ਛੋੜੀਆਂ ਟਰਾਲੀਆਂ ਜਿਵੇਂ ਗੰਨੇ ਦੀਆਂ ਟਰਾਲੀਆਂ ਮਿਲ ਜੱਲੇ ਲੱਗੀਆਂ ਹੋਈਆਂ ਨੇ ਬਈ ਐ ਲੈਣਾ ਲੱਗਿਆ ਗਾ ਨਹੀਂ ਫੇਰ ਛੋੜੀਆਂ ਟਰਾਲੀਆਂ ਨੇ ਪਰਖ ਹੀ ਲਗਿਆ ਕਰੂਗੀ ਵੀ ਇਹ ਸਿਲ ਕਿੰਨੇ ਐ ਕਾਲਾ ਦਾਣਾ ਕਿੰਨੇ ਕਟਿਆ ਹੋਇਆ ਦਾਣਾ ਕਿੰਨੇ 5 ਕਿਲੋ ਕਾਟ 10 ਕਿਲੋ ਕਾਟ ਆ ਸਿਲ ਦੀ ਕਾਟ ਫਿਰ ਕੋਈ ਐਮਐਸਪੀ ਉਮੈਸਮੀ ਨਾ ਰਹਿਣੀ ਐ ਨਾ ਸਰਕਾਰ ਨੇ ਦੇਣੀ ਐ ਨਾ ਮੰਗਣ ਦੀ ਲੋੜ ਹੋਣੀ ਆ ਤਾਂ ਮੁੱਕ ਜਾਦਾ ਜਿਹੜੀ ਲੜਾਈ ਬਾਈ ਜੀ ਲੜ ਰਹੇ ਨੇ ਇਧਰ ਜਿਹੜੇ ਗਏ ਨੇ ਬਾਈ ਕਹਿੰਦੇ ਐਮਐਸਪੀ ਦੀ ਗਰੰਟੀ ਕਾਨੂੰਨ ਬਣਾ ਕੇ ਲਿਆਵਾਂਗੇ ਅਸੀਂ ਕਹਿੰਦੇ ਆ ਵੀ ਪੂਰਾ ਤੋਲ ਅਗਲਾ ਕਹਿੰਦਾ ਹਟ ਦੇ ਤਾਂ ਚੱਡ ਦਿੱਲੀ ਦਾ ਘੋਲ ਜਿੱਤਣ ਤੋਂ ਬਾਅਦ ਸੋ ਨੂੰ ਇਹ ਗੱਲ ਕਹੀ ਸੀ ਅਵੇਸਲੇ ਨਾ ਹੋ ਜਾਓ ਸੱਪ ਮਰਿਆ ਨਹੀਂ ਹੈ ਜ਼ਖਮੀ ਹੈ ਜ਼ਖਮੀ ਸੱਪ ਕਿਸੇ ਵੇਲੇ ਵੀ ਡੰਗ ਮਾਰ ਸਕਦਾ ਆ ਮਾਰ ਗਿਆ ਮਾਰ ਗਿਆ ਨਾ ਮੈਂ ਡੰਗ ਇਹ ਅੱਡ ਕੱ ਲੈ ਕਿ ਜੋਗੀ ਨੂੰ ਪਤਾ ਹੋਣਾ ਚਾਹੀਦਾ ਵੀ ਜ਼ਹਿਰ ਕਿੱਥੇ ਤੱਕ ਗਿਆ ਦੂਹਾ ਜਾਣ ਨਹੀਂ ਦੇਣੀ ਫਿਰ ਬਚਾਂਗੇ ਅਗਲੇ ਨੂੰ ਤਾਂ ਕਰਤਾ ਨਾ ਆਪਦਾ ਕੰਮ ਇਹ ਇਸ ਕਰਕੇ ਇਹ ਜਿਹੜੇ ਗੰਨ ਹੈ ਇਹ ਕਰਨ ਕੀ ਜਾ ਰਹੇ ਵਿਪਲਾ ਕਿੰਨੇ ਤਾਹੂ ਕਿਉਂ ਹੋ ਰਹੇ ਨੇ ਇਹ ਇੰਨਾ ਇਹਨਾਂ ਨੂੰ ਦਿੱਕਤ ਕੀ ਪੈ ਰਹੀ ਹੈ ਜੇ ਪੰਜਾਬ ਦੇ ਲੋਕ 75% ਲੋਕ ਆਪਦੇ ਖੇਤੀ ਨਾਲ ਆਪਦੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ ਤੇ ਹੋਰ ਲੋਕਾਂ ਨੂੰ ਪਾੜ ਰਹੇ ਨੇ 1.5% ਭੂਮੀ 'ਚੋਂ 60% ਅਨਾਜ ਪੈਦਾ ਕਰਕੇ ਸਾਨੂੰ ਦੇ ਰਹੇ ਨੇ ਫਿਰ ਇਹ ਰਾੜਕ ਕਿਉਂ ਪੈਂਦੀ ਆ ਚੋਬ ਕਿਉਂ ਪੈਂਦੀ ਆ ਉੱਥੇ ਇਹ ਕਰਨਾ ਕੀ ਚਾਹੁੰਦੇ ਨੇ ਅਸਲ 'ਚ ਇਹ ਵਿੱਚ ਵਿਚਾਲੇ ਵਾਲੇ ਲੋਕਾਂ ਨੂੰ ਖਤਮ ਕਰਨਾ ਚਾਹੁੰਦੇ ਇਹ ਦੋ ਕਿਸਮ ਦੇ ਲੋਕ ਰੱਖਣਾ ਚਾਹੁੰਦੇ ਨੇ ਇੱਕ ਮਾਲਕਾ ਦੂਜਾ ਮਜ਼ਦੂਰ ਜਿੰਨੇ ਸਾਧਨ ਨੇ ਚਾਹੇ ਉਤਪਾਦਨ ਦੇ ਨੇ ਚਾਹੇ ਕੁਦਰਤੀ ਸਰੋਤ ਨੇ ਚਾਹੇ ਪਬਲਿਕ ਸੈਕਟਰ ਨੇ ਉਹਨਾਂ ਸਾਰੇ ਸਾਧਨਾਂ ਤੇ ਕਾਰਪੋਰੇਟਾਂ ਨਾਲ ਕੰਪਨੀਆਂ ਦੇ ਕਬਜ਼ਾ ਕਰਾਉਣਾ ਚਾਹੁੰਦੇ ਨੇ ਜਨੇ ਕੋਈ ਵੀ ਇਹ ਜੀ ਵਸਤੂ ਜਿਹੜੀ ਤੁਸੀਂ ਆਪ ਬਣਾ ਕੇ ਵਰਤ ਸਕਦੇ ਹੋ ਉਹ ਸੋਡੇ ਹੱਥਾਂਾਂ 'ਚ ਰਹਿਣ ਨਹੀਂ ਦੇਣਾ ਚਾਹੁੰਦੇ ਹੁਣ ਤੁਸੀਂ ਐਡੀ ਵੱਡੀ ਗੱਲ ਦੁਨੀਆ ਨੂੰ ਵਿਗਾਰ ਸਕਦੇ ਹੋ ਕਿ ਪੰਜਾਬ ਦੀ ਧਰਤੀ ਵਾਸਤੇ ਸਿਰਫ ਕੁਦਰਤੀ ਸਰੋਤਾਂ ਦੀ ਲੋੜ ਹੈ ਤੇ ਸੋਡੀਆਂ ਸਾਰੀਆਂ ਚੀਜ਼ਾਂ ਨਾ ਹੋਣ ਤੋਂ ਬਾਅਦਜੂਦ ਵੀ ਅਸੀਂ ਭੁੱਖੇ ਨਹੀਂ ਮਰਦੇ ਜੇ ਅਸੀਂ ਭੁੱਖੇ ਨਹੀਂ ਮਰਦੇ ਤਾਂ ਪੰਜਾਬ ਦੇ ਪਾਣੀ ਦੇ ਵਿੱਚ ਲੜਨ ਦਾ ਮੱਦ ਹੈ ਤਾਂ ਲੜਨ ਨੂੰ ਤੁਹਾਨੂੰ ਕੋਈ ਰੋਕ ਨਹੀਂ ਸਕਦਾ ਅਸੀਂ ਪੰਜਾਬ ਦਾ ਬਹੁਤ ਲੰਮਾ ਹਜ਼ਾਰਾਂ ਬਰੇ ਪਹਿਲਾਂ ਦਾ ਇਤਿਹਾਸ ਹੈ ਪੰਜਾਬ ਦਾ ਪੰਜਾਬ ਦੇ ਪਾਣੀ ਦੇ ਵਿੱਚ ਲੜਾਕੂ ਜਜ਼ਬਾ ਪਹਿਲਾਂ ਤੋਂ ਹੈ ਮੈਂਤੀ ਤੇ ਲੜਾਕੂ ਸਿਆਣਾ ਸੁੰਘੜ ਸਬਰ ਕਰਨ ਵਾਲਾ ਇਹ ਜੱਜਬਾ ਇਹਨਾਂ ਚ ਪਹਿਲਾ ਹੈ ਇਸ ਕਰਕੇ ਪੰਜਾਬ ਆ ਜਿਹੜਾ ਹਿੰਦੁਸਤਾਨ ਦੇ ਸੂਬਿਆਂ ਨਾਲੋਂ ਇੱਕ ਵੱਖਰੀ ਕਿਸਮ ਹੈ ਦੀ ਇੱਥੇ ਵੱਖਰੀ ਕਿਸਮ ਦੇ ਲੋਕ ਰਹਿੰਦੇ ਨੇ ਕਿਉਂਕਿ ਇਹ ਜ਼ਮੀਨ ਨਾਲ ਜੁੜੇ ਹੋਏ ਨੇ ਜ਼ਮੀਨ ਆ ਪਜਾਉਂਾ ਹੁਣ ਜਦੋਂ ਭਲਾ ਮੰਡੀ ਉਹਨਾਂ ਦੇ ਕਬਜ਼ੇ ਹੋ ਗਈ ਫੇਰ ਰੇਟ ਵੀ ਉਹਨਾਂ ਦੀ ਮਰਜ਼ੀ ਦੇ ਹੋਣਗੇ ਸਰਕਾਰ ਤਾਂ ਵਿਚ ਵਿਚਾਲੋਂ ਨਿਕਲ ਗਈ ਨਾ ਭਾਈ ਨਾ ਸਰਕਾਰ ਨੇ ਖਰੀਦਣਾ ਨਾ ਸਰਕਾਰ ਨੇ ਨਾ ਸਾਹਮਣਾ ਨਾ ਗਦਾਂਬਾਂ ਦੀ ਲੋੜ ਨਾ ਮਾਰਕਫੈਟ ਦੀ ਲੋੜ ਨਾ ਪੰਚਤ ਦੀ ਲੋੜ ਨਾ ਐਫਸੀਆਈ ਦੀ ਲੋੜ ਸਾਰੀ ਖਤਮ ਕਰ ਦੇਣੀ ਨਾ ਲੇਬਰ ਦੀ ਲੋੜ ਨਾ ਆੜਤੀਆਂ ਦੀ ਲੋੜ ਨਾ ਟਰੱਕ ਜੁਨਿਆਂ ਦੀ ਲੋੜ ਨਾ ਮਾਰਕੀਟ ਕਮੇਟੀਆਂ ਦੀ ਲੋੜ ਸਾਰਾ ਖਤਮ ਹੁਣ ਰਹਿ ਗਏ ਕਿਸਾਨ ਤੇ ਆਹ ਆਪਣੇ ਛੇ ਲੋਕਦਮ ਉਹਦੀਆਂ 26 ਮੰਡੀਆਂ ਬੰਦ ਕਰਕੇ ਉਹਦੀਆਂ ਮਾਰਕੀਟ ਕਮੇਟੀਆਂ ਦੂਜੇ ਮੈਹਤ ਮੈਚ ਮਰਜ ਕਰਤੀਆਂ ਜਨੇ ਇਹ ਉਹ ਪਾਲਿਸੀ ਹੈ ਜਿਹੜੇ ਤਿੰਨ ਕਾਨੂੰਨਾਂ ਵਾਸਤੇ ਆਪਾਂ ਲੜਾਈ ਲੜ ਕੇ ਵਾਪਸ ਕਰਾ ਕੇ ਆਇਸ ਉਹਨਾਂ ਚੋਂ ਦੋ ਕਾਨੂੰਨ ਸਿੱਧੇ ਰੂਪ ਦੇ ਵਿੱਚ ਇੰਪਲੀਮੈਂਟ ਕਰਤੇ ਨਾ ਨੇ ਮਤਲਬ ਲਾਗੂ ਕਰਤੇ 26 ਮੰਡੀਾਂ 'ਚ ਹੁਣੇ ਗੱਲ ਬਣਾ ਕੀ ਐ ਅੱਜ ਦਾ ਬਿਆਨ ਲੱਗਿਆ ਹੋਇਆ ਇੱਕ ਖੇਤੀਬਾੜੀ ਮੰਤਰੀ ਦਾ ਕਿ ਕੋਈ ਕੇਂਦਰ ਮੰਤਰੀ ਹੋਊਗਾ ਕੋਈ ਮੰਡੀ ਬੰਦ ਨਹੀਂ ਹੋਊਗੀ ਹੁਣ ਇੱਕ ਪਾਸੇ ਤਾਂ ਇਹ ਕਿ ਕੋਈ ਮੰਡੀ ਬੰਦ ਨਹੀਂ ਹੋਊਗੀ ਇੱਕ ਵਾਰ ਸੇ ਬਿਆਨ ਲੱਗਿਆ ਹੋਇਆ ਵੀ 26 ਮਾਰਕੀਟ ਕਮੇਟੀਆਂ ਦੂਜੇ ਵਿਭਾਗਾਂ ਦੇ ਵਿੱਚ ਰਲਾਤੀਆਂ ਮਰਜ਼ ਕਰਤੀਆਂ ਇਹਦਾ ਮਤਲਬ ਮਾਰਕੀਟ ਕਮੇਟੀਆਂ ਭਾਂਗੀ ਕਰਤੀਆਂ ਤੋੜਤੀਆਂ ਮੰਡੀ ਤੋੜਤੀਆਂ ਇਹ ਗੱਲ ਕੀ ਹੈ ਜ ਜੇ ਸਿੱਧਾ ਮਾਲ ਤੁਹਾਡਾ ਸਿੱਲੋ ਗਦਾਮਾ ਚ ਜਾਊਗਾ ਤੇ ਜਾਣ ਸਰ ਤੁਰੂਗਾ ਸ਼ਾਮ ਨੂੰ ਵੇਚ ਕੇ ਘਰ ਆਜੋਗੇ ਪੈਸੇ ਹੋ ਸਕਦਾ ਤੁਹਾਨੂੰ 5-7 ਰੁਪਏ ਵੱਧ ਵੀ ਦੇ ਦਨ ਜਦੋਂ ਜਾ ਕੇ ਇਹ ਗੱਲ ਖੁੰਡਾਂ ਚ ਪ੍ਰਚਾਰਨ ਵਾਸਤੇ ਕਿਸੇ ਨੇ ਪ੍ਰਚਾਰਨ ਕਰਨੀ ਹੋਵੇ ਤਾਂ ਇਹ ਦਲੀਲ ਤੇ ਖੜਕੇ ਆਪਣੇ ਕੋਲ ਨੂੰ ਨਜ਼ਾਇਜ਼ ਠਰਾ ਦੂਗਾ ਉਹ ਵੀ ਤੁਸੀਂ 1 ਸਾਲ ਜਿਹੜਾ ਦਿੱਲੀ ਅੰਦোলন ਲੜਿਆ ਹੈ ਉਹ ਲੜਨੀ ਲੋੜ ਹੀ ਦੀ ਸੀ ਆ ਦੇਖੋ ਏਡੀ ਵੱਡੀ ਸਹੂਲਤ ਕਿਉਂਕਿ ਜਿਹੜੇ ਕਿਸਾਨ ਦੇ ਖੇਤ ਚ ਕਮੈਨ ਲੱਗੀ ਟਰਾਲੀ ਚ ਕਰਨ ਪੈਗੀ ਉਹ ਟਰਾਲੀ ਜਾ ਕੇ ਸਿੱਧੀ ਸੀ ਲੋਗਦਾਨ ਦੇ ਵਿੱਚ ਕੰਡੇ ਤੇ ਲਾ ਕੇ ਤੋਲ ਕੇ ਸ਼ਾਮ ਨੂੰ ਵੇਚ ਕੇ ਘਰ ਆ ਗਿਆ ਜਦੋਂ ਬੰਦਾ ਨਾ ਕਿਸੇ ਨੇ ਚਿਹਾਈ ਨਾ ਨਹਾਈ ਤੇ ਵੇਚ ਕੇ ਘਰੇ ਆ ਗਿਆ ਉਹ ਤਾਂ ਗੁਣ ਕਾਊਗਾ ਵੀ ਯਾਰ ਤਾਂ ਮौज ਕਰਦੀ ਸਰਕਾਰ ਨੇ ਐਦਾ ਕਹੋਂਗੇ ਨਾ ਭਾਈ ਤੁਸੀਂ ਇੱਕ ਪੋਦੇ ਨਾਲ ਦਾ ਬੰਦਾ ਉਹ ਮੰਡੀ ਚ ਲਾ ਕੇ ਲੌਂਦਾ ਟਰਾਲੀ ਜਾ ਕੇ ਉਥੇ ਇੱਕ ਦਿਨ ਬੋਲੀ ਨਹੀਂ ਆਉਂਦੀ ਝੜਦੀ ਨਹੀਂ ਤੀਜੇ ਚੌਥੇ ਦਿਨ ਵਿਕਦੀ ਹੈ ਉਹ ਕਹੋ ਯਾਰ ਮੈਂ ਤਾਂ ਚੌਥੇ ਦਿਨ ਆਇਆ ਤੇ ਦੂਜਾ ਬੰਦਾ ਦੂਜੇ ਦਿਨ ਵੇਲਾ ਹੋ ਕੇ ਘਰੇ ਆ ਗਿਆ ਇਹਨੂੰ ਸਹੂਲਤ ਦੇ ਤੌਰ ਤੇ ਪ੍ਰਚਾਰਿਆ ਜਾਊਗਾ ਵੀ ਆਇਆ ਜਰਾ ਜਿਹੜਾ ਸੇ ਕਰਨਾ ਚਾਹੁੰਦੇ ਆ ਤੁਸੀਂ ਕਿਉਂਕਿ ਲੰਮੇ ਦਾਦੀ ਗੱਲ ਨਹੀਂ ਦੇਖਦੇ ਜਦੋਂ ਕਿਸੇ ਨੂੰ ਜ਼ਹਿਰ ਦੇਣਾ ਹੁੰਦਾ ਬਾਈ ਜੇ ਉਹਨੂੰ ਸਿੱਧਾ ਕਦੇ ਲੈ ਜ਼ਹਿਰ ਖਾ ਲਾ ਤਾਂ ਖਾਂਦਾ ਨਹੀਂ ਹੁੰਦਾ ਜੇ ਇਹਨੂੰ ਕਹਦਾ ਵੀ ਦੇਖ ਇਹ ਤਾਂ ਮਿੱਠਾ ਬਾਈ ਬੜਾ ਮਿੱਠਾ ਹੈ ਬੈਲਾ ਉਹ ਹੱਥ ਲਾ ਕੇ ਦੇਖੂ ਜੀਬ ਲਾ ਕੇ ਦੇਖੂ ਜੇ ਮਿੱਠਾ ਹੋਗਾ ਤਾਂ ਖਾ ਲੂ ਪਤਾ ਤਾਂ ਹੋਊਗਾ ਲੱਗੂ ਨਾ ਜਦੋਂ ਉਹਨੇ ਮਰਨਾ ਹੋਇਆ ਹੁਣ ਇਹ ਮਿੱਠਾ ਜ਼ਹਿਰ ਹੈ ਇਹ ਮਿੱਠਾ ਜ਼ਹਿਰ 26 ਮੰਡੀਆਂ ਤੱਕ ਨਹੀਂ ਰਹਿਣਾ